ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਣਗੇ। ਅੱਜ ਬਾਈ ਪੂਰਾ ਦਿਨ ਬਰਸਾਤ ਹੁੰਦੀ ਰਹੀ, ਪੂਰਾ ਮੀਂਹ ਪੈਂਦਾ ਰਿਹਾ। ਅੱਜ ਪਹੁੰਚੇ ਹਾਂ ਜੀ ਆਪਾਂ Fatehgarh Sahib, Guru Nanak toy zone and gift centre ਤੇ, ਜਿੱਥੇ ਬਾਈ ਖਿਡੌਣੇ ਹੀ ਖਿਡੌਣੇ ਆ। ਉਰੇ ਤੇ ਲਿਆ ਬਾਈ ਆਪਾਂ ਨੇ ਜੌਂਡੀਅਰ ਟਰੈਕਟਰ ਲੈਣਾ, ਦਿਖਾਉਂਦੇ ਆ ਬਾਈ ਤੁਹਾਨੂੰ। ਅਮਨ ਔਰ ਮੈਂ ਆਏ ਤੇ ਬਾਈਆਂ ਪਹਿਲਾਂ ਫਿੱਟ ਫੁੱਟ ਕਰਾ ਤਿਆ। ਆ ਖੜਿਆ ਬਾਈ ਆਪਣਾ ਜੌਂਡੀਅਰ ਟਰਾਲੀ ਨਾਲ। ਹੋਰ ਅਮਨ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਠੀਕ ਹੈ?
ਠੀਕ ਹੈ ਜੀ, ਲੈ ਲਿਆ ਆਪਾਂ ਨੇ ਜੌਂਡੀਅਰ।
ਜੌਂਡੀਅਰ ਲੈ ਲਿਆ ਬਾਈ ਅੱਜ ਆਪਾਂ ਨੇ, ਹਨਾ।
ਲਿਫਟ ਤੇ ਆ ਕੇ ਬਾਈ, ਲਿਫਟ ਤੇ ਲਿਫਟ ਤੇ ਲਿਫਟ
ਲਿਫਟ ਚ ਕਰ ਮਾਮਲਾ।
ਟਰਾਲੀ ਬਾਈ ਲਈ ਆਪਾਂ ਨੇ ਜੈਕ ਵਾਲੀ,
ਆਇਆ ਚੱਕ ਬਾਈ।
ਚਲ ਪ੍ਰੈਸ਼ਰ ਵਾਲੀ ਟਰਾਲੀ ਹੈ ਬਾਈ। ਟਰੈਕਟਰ ਹੋ ਗਿਆ ਰੈਡੀ, ਬਾਈਆਂ ਨੇ ਫੁੱਲ ਫੁੱਲ ਲਾਤੇ ਹਨ। ਫਤਿਹਗੜ੍ਹ ਸਾਹਿਬ ਆਏ ਆ ਬਈ ਆਪਾਂ, ਪੰਪ ਦੇ ਨਾਲ ਹੈ, ਹੋਲੈਂਡ ਏਜੰਸੀ ਦੇ ਨਾਲ ਹੀ ਬਾਈਆਂ ਕੀ ਸ਼ਾਪ ਹੈ। ਪੂਰੇ ਖਿਡੌਣੇ ਆ ਬਈ ਐਨ ਦੇਖੋ, ਬੱਚਾ ਆਓ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਖਿਡੌਣਾ ਲੈ ਕੇ ਐਨ, ਛੋਟੇ ਬੜੇ ਸਾਰੇ ਖਿਡੌਣੇ ਬਈ ਐਨ ਖਿਡੌਣੇ ਖਿਡੌਣੇ। ਮਿਲਦੇ ਆ ਸਰਦਾਰ ਸਾਹਿਬ ਨੂੰ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਉਹ ਬਹੁਤ ਵਧੀਆ ਜੀ। ਸੋ ਅੱਜ ਸਾਡੇ ਬਾਈ ਜੀ Jatinder Bhangu ਜੀ ਸਾਡੇ ਕੋਲੇ ਆਏ ਆ, ਬੜਾ ਮਨ ਨੂੰ ਸਕੂਨ ਮਿਲਿਆ, ਚਾਅ ਹੋਇਆ ਵੀ ਬਾਈ ਜੀ ਆਏ ਆ ਤੇ ਅੱਜ ਇਹ ਲੈ ਕੇ ਚੱਲੇ ਨਿੱਕਾ ਜੌਂਡੀਅਰ ਸਾਡੇ ਕੋਲ ਜੀ।
ਹਾਂਜੀ, ਆਪਾਂ ਨੇ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਲਿਆ ਜੌਂਡੀਅਰ।
ਤੇ ਬੇਟਿਆਂ ਨੇ ਜੌਂਡੀਅਰ ਲਿਆ ਤੇ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ। ਤੇ ਨਾਲ ਬਾਈ ਸਾਡੇ ਅਮਨਾ ਭੰਗੂ ਵੀ ਆਏ ਆ ਤੇ ਬਹੁਤ ਬਹੁਤ ਤੁਹਾਡਾ ਬਾਈ ਜੀ ਆਇਆਂ ਨੂੰ ਸਾਡੇ ਕੋਲੇ ਆਇਆਂ ਨੂੰ ਤੇ
ਹਾਂਜੀ, ਧੰਨਵਾਦ ਬਾਈ, ਧੰਨਵਾਦ, ਤੁਸੀਂ ਇੰਨਾ ਮਾਣ ਬਖਸ਼ਿਆ ਹਨਾ।
ਬਹੁਤ ਬਹੁਤ ਧੰਨਵਾਦ ਜੀ। ਯਾਦ ਰੱਖੋ ਗੁਰੂ ਨਾਨਕ ਟਵਾਈ ਜ਼ੋਨ ਸਰਹੰਦ, ਬਾਕੀ ਬਾਈ ਜੀ ਦੱਸ ਦੇਣਗੇ ਤੁਹਾਨੂੰ ਸਾਡੇ ਬਾਰੇ।
ਹਾਂਜੀ ਹਾਂਜੀ ਬਾਈ, ਬਾਈਆਂ ਕੋਲ ਬਾਈ ਨਾ ਟਰੈਕਟਰ ਜਿਹੜਾ ਸੀਗਾ ਪਹਿਲਾਂ ਇੱਕ, ਉਹ ਇੱਕ ਕਸਟਮਰ ਹੋਰ ਆ ਗਿਆ, ਬਾਈਆਂ ਨੇ ਉਹਨੂੰ ਦਿਆ, ਬਾਈਆਂ ਨੇ ਤੁਰਤ ਆਪਾਂ ਨੂੰ ਫਿੱਟ ਕਰਕੇ ਦਿਆ ਬਾਈ ਵੀਹ ਮਿੰਟ ਦੇ ਅੰਦਰ ਅੰਦਰ ਟਰੈਕਟਰ ਸਾਰਾ ਤਿਆਰ ਕਰਕੇ।
ਤੇ ਜਿਹੜੀ ਵੀ ਚੀਜ਼ ਚਾਹੀਦੀ, ਛੋਟਾ ਵੱਡਾ ਟਵਾਈ ਚਾਹੀਦਾ ਤੇ ਜ਼ਰੂਰ ਬਾਈ ਜੀ ਕੋਲ।
ਪੇਟੀ ਉਹ ਪਈ ਹੈ ਬਾਹਰ, ਆ ਦੇਖੋ ਇਹ 'ਚ ਸਾਰਾ ਸੀਗਾ ਟਰੈਕਟਰ। ਬਾਈਆਂ ਨੇ ਵੀਹ ਮਿੰਟ ਦੇ ਅੰਦਰ ਅੰਦਰ ਬਾਈ ਆਪਾਂ ਨੂੰ ਤਿਆਰ ਕਰਕੇ ਦੇ ਤਿਆ ਟਰੈਕਟਰ। ਅਸੀਂ ਕਿਹਾ ਵੀ ਕੋਈ ਨਹੀਂ ਵੀ ਚੱਲ ਫੇਰ ਲੈ ਜਾਊਂਗੇ, ਨਹੀਂ ਕਹਿੰਦੇ ਨਹੀਂ ਤੁਸੀਂ ਵੀਹ ਮਿੰਟ ਰੁਕੋ, ਅਸੀਂ ਤਿਆਰ ਕਰਕੇ ਦੇ ਦਿੰਦੇ ਹਾਂ। ਪਹਿਲਾਂ ਟਰੈਕਟਰ ਖੜਿਆ ਸੀਗਾ ਇੱਕ ਹੋਰ, ਉਹ ਬਾਈ ਹੋਰ ਲੈ ਗਏ ਕਸਟਮਰ। ਬਹੁਤ ਵਧੀਆ ਬਾਈ ਖਿਡੌਣੇ ਆ ਸਾਰੇ, ਐਵੇਂ ਐਵੇਂ ਦੇ ਖਿਡੌਣੇ ਆ ਗਏ, ਦੇਖਣ ਨੂੰ ਐਂ ਲੱਗਦੇ ਵੀ ਸੱਚੀ ਦੇ ਆ। ਆ ਜੇਸੀਬੀ ਹੈ ਜਿਵੇਂ ਟਰੈਕਟਰ ਹੈ, ਆਪਣੇ ਵਾਰੀ ਖਿਡੌਣੇ ਹੋਰ ਤਰ੍ਹਾਂ ਦੇ ਹੋਏ ਰਹਿੰਦੇ। ਹੁਣ ਬਾਈ ਜ਼ਮਾਨੇ ਦੇ ਨਾਲ ਨਾਲ ਚੇਂਜ ਹੋ ਗਿਆ, ਸਮੇਂ ਦੇ ਨਾਲ ਹਰੇਕ ਚੀਜ਼ ਹੈ ਨਾ। ਠੀਕ ਹੈ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਵਾਸਤੇ। ਚੱਲਦੇ ਹਾਂ ਆਪਾਂ, ਦਿੰਨੇ ਆ ਘਰੇ, ਕਹਿਣਾ ਤੇਲ ਤੂਲ ਚਵਾਉਂਦੇ ਆ ਟਰੈਕਟਰ ਦਾ। ਹੂੰ ਮੈਂ ਦਿੱਕਤ ਹੈ ਜੀ ਕੋਈ, ਹੈ ਨਾ?
ਮੈਂ ਹਾਂ, ਉਹ ਤੁਸੀਂ ਕਰ ਦਿੰਦੇ, ਤਾਰ ਹੀ ਲੱਥਣੀ ਹੈ ਕਿਤੇ।
ਕੋਈ ਟਾਇਰ ਕੋਈ ਨਹੀਂ, ਕੋਈ ਨਹੀਂ।
ਉਹ ਮੈਂ ਕਿਹਾ ਪਰ ਆਪਾਂ ਨੂੰ ਟਾਈਮ ਲੱਗੂ, ਉਦੋਂ ਪਹਿਲਾਂ ਫਿੱਟ ਕਰ ਲੈਣਾ ਆਪਾਂ।
ਲਿਓ ਜੀ, ਰੱਖਦੇ ਆ ਗੱਡੀ 'ਚ ਟਰੈਕਟਰ। ਲੈ ਆ ਗਿਆ ਜੌਂਡੀਅਰ। ਰੱਖੋ ਜੂਗਾ ਜੀ,
ਹਾਂਜੀ,
ਬਚਾ ਜੀ ਕੇ ਰੱਖ ਦੋ, ਕੋਈ ਨਹੀਂ, ਆਰਾਮ ਨਾਲ। ਅੱਗੇ ਸੀਟ ਤੇ ਰੱਖੀਏ।
ਨਾ ਨਾ ਨਾ, ਬਸ ਜੀ।
ਆ ਜਾਣਾ, ਬਹੁਤ ਸੋਹਣਾ ਖੜਦਾ।
ਹਾਂ, ਮੈਂ ਟਰਾਲੀ ਲਿਆਉਣਾ ਪਹਿਲਾਂ।
ਲਿਆਓ ਟਰਾਲੀ, ਲਿਆਓ ਟਰਾਲੀ।
ਖੜ ਗਿਆ ਬਾਈ ਜੌਂਡੀਅਰ ਆਪਣਾ।
ਗੱਡੀ ਲੈ ਵੀ ਆ ਗਏ ਘਰਾਂ। ਰਹਿਮਤ ਠੀਕ ਹੈ? ਲੈ ਵੀ ਤੇਲ ਚੋਏਂਗੇ, ਅੰਦਰ ਵੜੇਗਾ ਟਰੈਕਟਰ। ਚੋਦਿਆ ਤੇਲ ਨਵੇਂ ਜੌਂਡੀਅਰ ਦਾ। ਚੱਲ ਚਲੋ, ਲੈ ਚਲੋ ਅੰਦਰ। ਆਜੋ ਆਜੋ। ਰਹਿਮਤ ਮੋੜੀ ਆਹ ਰਿਮੋਟ ਕਹਿੰਦੇ ਚਲਾਓ। ਚੱਲ ਭਾਈ, ਟਰਾਲੀ ਆ ਗਈ ਡਬਲ ਜੋੜੇ ਵਾਲੀ। ਲਿਓ ਜੀ, ਕਰੋ ਮੂੰਹ ਮਿੱਠਾ ਟਰੈਕਟਰ ਦਾ। ਸਾਰੇ ਟਰੈਕਟਰ ਲਾਤੇ ਅੰਦਰ ਆਪਾਂ ਨੇ। ਲੈ ਚੀਜੀ ਖਾਓ, ਟਰੈਕਟਰ ਨੂੰ ਵੀ ਖਿਲਾਓ। ਚਾਰ ਭਾਈ ਰਹਿਮਤ ਬੈਠ ਰਹੀ ਹੈ ਟਰਾਲੀ ਮਾ। ਕੀ ਕਰ ਰਿਹਾ ਪੁੱਤ? ਠੀਕ ਹੈ, ਉਹ ਗੁੱਡੇ ਲੱਦ ਲੈ ਵਿੱਚ। ਹਾਂ ਲੈ ਮੈਂ ਲਾਨਾ, ਮੈਂ ਖੁੱਲ ਗਿਆ ਪੁੱਤ, ਮੈਂ ਲਾ ਦਿੰਦਾ। ਇਹ ਚਾਰ ਖਿਲੌਣੇ ਲੱਦ ਲਏ ਰਹਿਮਤ ਨੇ ਟਰਾਲੀ ਮਾ, ਗੱਡੀਆਂ ਲੱਦ ਲੀਆਂ। ਆਦੇ ਗੱਡੀਆਂ ਵੀ ਲੱਦ ਲੀਆਂ ਹੈ। ਕੌਣ ਲੈ ਕੇ ਆਇਆ ਟਰੈਕਟਰ ਹੈ? ਕੌਣ ਲੈ ਕੇ ਆਇਆ ਟਰੈਕਟਰ? ਲੈ ਬਈ ਮਿਲ ਗਿਆ ਖਿਲੌਣਾ। ਗੱਡੀਆਂ ਰੱਖ ਲੀਆਂ ਉੱਪਰ ਟਰੈਕਟਰ ਕੇ, ਟਰਾਲੀ ਦੇ ਵਿੱਚ ਸਮਾਨ ਲੱਦ ਲਏ ਖਿਲੌਣੇ ਖਿਲੌਣੇ ਰਹਿਮਤ ਨੇ। ਰਹਿਮਤ ਕਿਵੇਂ ਹੈ ਪੁੱਤ? ਠੀਕ ਹੈ? ਸੋਹਣਾ ਟਰੈਕਟਰ ਕੌਣ ਲੈ ਕੇ ਆਇਆ? ਓਏ ਕਿੰਨੀਆਂ ਗੱਡੀਆਂ?
Two, three,
Two three.
four.
ਛੇ ਠੀਕ ਹੈ। ਟਰੈਕਟਰ ਸੋਹਣਾ ਹੈ। ਕੌਣ ਚਲਾਏਗਾ ਟਰੈਕਟਰ ਨੂੰ? ਓਏ ਕਾਕੇ, ਪਹਿਲਾਂ ਗੱਲ ਸੁਣ, ਟਰੈਕਟਰ ਕੌਣ ਚਲਾਏਗਾ? ਲੈ ਵੀ ਰਹਿਮਤ ਲੱਗ ਗਿਆ ਖੇਲ ਆਪਣੇ ਟਰੈਕਟਰ ਮਾ, ਟਰਾਲੀ ਮਾ ਲੱਦ ਲਿਆ ਪੂਰਾ ਸਮਾਨ। ਉਹ ਟਰੈਕਟਰ ਪਲਟਾ ਦਿਆ ਦੂਆ ਛੋਟਾ, ਹੈਂ, ਬੈਠ ਕੇ ਉੱਪਰ। ਠੀਕ ਹੈ, ਚਲ ਚਲਾਓ। ਠੀਕ ਹੈ ਬਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।